ਇੱਧਰ ਹੀ ਦਿਖਾਉਣੇ ਆ ਯਾਰ, ਨੇੜੇ ਹੀ ਆ ਦੁਕਾਨ ਆ, ਆਪਣੇ ਪਿੰਡ ਦੀ ਆ ਸ਼ਰਮਾ।
ਥੋੜੀ ਥੋੜੀ ਜਿਹੀ ਕੋਈ ਕਰ ਜਾ ਓਏ।
ਹੋਰ ਕੀ ਹਾਲ ਆ ਬਾਈ?
ਠੀਕ ਆ ਬਈ, ਠੀਕ ਆ, ਵਧੀਆ, ਤੂੰ ਦੱਸ।
ਵਧੀਆ ਬਾਈ। ਆ ਪੱਖਾ ਦਿਖਾਉਣਾ ਸੀਗਾ ਇਹ ਬਈ ਯਾਰ, ਇਹ ਨਾ ਖਰਾਬ ਹੋ ਜਾਗਾ, ਇਹ ਚੱਲਦਾ ਨੀ, ਮੁੜ ਕੇ ਖੜ ਜਾਂਦਾ ਦੋ ਕੁ ਮਿੰਟ ਚੱਲ ਕੇ।
ਦੇਖ ਲੈਂਦੇ ਹਾਲਤੀ ਬਾਹਲੀ ਮਾੜੀ ਆ ਓਏ।
ਕਿੰਨੇ ਕੁ ਪੈਸੇ ਲੱਗ ਜਾਣਗੇ ਬਈ ਇੱਥੇ?
ਇਹ ਤਾਂ ਮੱਚਿਆ ਪਿਆ, ਇਹ ਤਾਂ ਬੰਨਣਾ ਪਊ।
ਬੰਨ ਦੇ ਫਿਰ ਬਾਈ ਬਣ ਕੇ ਯਾਰ, ਜਮਾ ਹੀ ਹੈ ਨਹੀਂ ਤਾਂ।
ਕੱਲ ਨੂੰ ਮਿਲੂ।
ਕੱਲ ਨੂੰ ਮਿਲ, ਚੱਲ ਠੀਕ ਆ ਫਿਰ ਬਾਈ।
ਹਾਂ, ਕੋਈ ਨਾ, ਕੱਲ ਨੂੰ ਲੈ ਜੀ ਤੂੰ ਹੱਥ ਨੇ ਆ ਜੀ।
ਠੀਕ ਆ।
ਕੋਈ ਨਾ, ਬੰਨ ਦਿਆਂਗੇ।
ਠੀਕ ਆ, ਠੀਕ।
ਬਲ ਕਰਨੇ ਦਾ ਬੰਨਾ ਕੋਈ ਨਾ, ਬਸ ਦੇ ਬਣਾ ਲਾਂ।
ਹਾਂ ਹਾਂ ਬਾਈ। ਠੀਕ।
ਸਾਰੇ ਹੀ ਮੁੱਕਿਆ ਪਿਆ ਹਨਾ।
ਹੂੰ।
ਕੱਲ ਨੂੰ ਯਾਰ ਬੰਗੀ ਕੇ ਝਾੜੀ ਦੇ ਫਿਟਿੰਗ ਜੀ ਕਰਨੀ ਆ ਸਮਾਨ। ਮੈਂ ਐਂ ਕਰਦਾ, ਤੂੰ ਦੁਕਾਨ ਤੇ ਬੈਠੀ ਤੇ ਮੈਂ ਮੰਡੀੋਂ ਸਮਾਨ ਲਿਆਵਾਂ ਜਾ ਕੇ, ਚੰਗਾ?
ਕੋਈ ਨੀ, ਬੈਠਾ ਮੈਂ।
ਹੋਰ ਜੇ ਕੋਈ ਗਾਹਕ ਆ ਗਿਆ ਤਾਂ ਮਾੜਾ ਮੋਟਾ ਕਰਦੀ ਤਾਰ ਤੂੰ ਜੋੜਦੀ ਤੇ ਗਾਹਕ ਨਿਕਲ ਨਾ ਦੇਈ।
ਹਾਂ, ਕੋਈ ਠੀਕ ਆ ਜੀ।
ਚਲ ਮੈਂ ਚੱਲਦਾ, ਝੋਲਾ ਕਿੱਥੇ ਆਪਣਾ ਯਾਰ? ਬੰਦ ਕਰ ਦੇ।
ਬਾਈ ਅੱਛੇ ਤਾਂ ਨਹੀਂ ਬਈ ਯਾਰ।
Harpreet ਦਾ ਮੰਡੀ ਗਿਆ ਹੋਇਆ।
ਤੇ ਪਰਸੋਂ ਪੱਖਾ ਧਰ ਕੇ ਗਿਆ ਸੀਗਾ ਯਾਰ ਬਈ।
ਅੱਛਾ।
ਹੋਰ ਸਾਡੇ ਤਾਂ ਮੱਛਰ ਹੀ ਵਾਲਾ ਯਾਰ। ਤੈਨੂੰ ਉਹਦਾ ਵੀ ਕੰਮ ਫਿਟਿੰਗ ਦਾ?
ਹਾਂ, ਆਉਂਦਾ ਹੈ।
ਫਿਰ ਬੰਨ ਦੇਗਾ ਸਾਡਾ ਪੱਖਾ?
ਬਸ ਬੰਨ੍ਹਦੇ ਅੱਧੇ ਘੰਟੇ ਤੇ ਲੈ ਜੀ, ਬੰਨ ਦਿਆਂਗੇ ਪੱਖਾ। ਠੀਕ। ਪੱਖੇ ਦਾ ਕੀ ਆ, ਹੁਣ ਬੰਨ ਦਿੰਨੇ ਆ। ਬੰਨਣ ਨੂੰ ਕਿੱਡੀ ਦਾ ਨਿੱਕੀ ਜੀ ਪੱਖੀ ਆ ਇਹ, ਬੰਨ ਦਿੰਨੇ ਆ। ਪੱਖਾ ਬੰਨਣ ਨੂੰ ਕਹਿੰਦੇ ਸੀ ਯਾਰ, ਲੈ ਬੰਨਤਾ ਪੱਖਾ, ਲੈ ਯਾਰ ਆ ਚੱਕ, ਬੰਨਤਾ ਪੱਖਾ।
ਬੰਨ ਤਾ ਪੱਖਾ ਬਾਈ।
ਆ ਪਿਆ ਬੰਨਿਆ ਪੱਖਾ ਤੇਰਾ।